ਲਓ ਜੀ, ਲਓ ਵੀ ਦੋਸਤੋ, ਇਹ ਜਿਹੜੀ ਲੋਕਲ ਬੱਸ ਆ, ਇਹ ਜਿਹੜਾ ਉੱਪਰ ਲਿਖਿਆ ਹੁੰਦਾ ਸਾਰਾ ਛੇ ਸੌ ਦਸ ਲਿਖਿਆ, ਜਿਵੇਂ ਵੈਸਟ ਪਾਰਕ, ਜਿੱਥੇ ਜਿੱਥੇ ਰੂਟ ਆ ਉਹ।
ਹਾਂਜੀ, ਇਹ ਰੂਟ ਹੈ, ਰੂਟ ਨੰਬਰ। ਹਾਂਜੀ, ਰੂਟ ਨੰਬਰ ਹੈ ਜੀ।
ਹਾਂ ਦੋਸਤੋ, ਇਹ ਰੂਟ ਨੰਬਰ ਆ ਜਿਹੜਾ ਉੱਪਰ ਚੱਲ ਰਿਹਾ ਇਹਦੇ ਤੇ, ਇਹ ਤੁਹਾਨੂੰ ਇਹਦੇ 'ਚ ਦਿਖਾਉਣੇ ਆ। ਆਹ ਜਿਹੜੀ ਇਹਦੀ ਮੇਨ ਟਾਕੀ ਆ ਤੇ ਇਧਰਲੇ ਪਾਸੇ ਡਰਾਈਵਰ ਸੀਟ, ਤੇ ਇਹ ਕੁਆਇਨ ਪੈਂਦੇ ਆ, ਸਿੱਕੇ ਪੈਂਦੇ ਆ ਜਿੱਥੇ ਇਹਦੇ ਇਹਦਾ ਟਿਕਟ ਹੈਗੀ ਤਿੰਨ ਡਾਲਰ, ਜਿਹਨੇ ਕੈਸ਼ ਪਾਉਣੇ ਆ ਸਿੱਕਾ ਪਾਉਣਾ ਤਿੰਨ ਡਾਲਰ ਆ। ਤੇ ਜਿਹੜੀ ਉਹ ਕੰਪਿਊਟਰ ਬੱਸ ਥੱਲੇ ਲਿਖਿਆ ਉਹ ਪੰਜ ਡਾਲਰ ਆ, ਜਿਹੜਾ ਉਹ ਕੰਪਿਊਟਰ ਵੱਡੀਆਂ ਬੱਸਾਂ ਦਾ ਰੇਟ ਲਿਖਿਆ ਇਹਨਾਂ ਨੇ। ਤੇ ਇਹ ਫਾਸਟ ਐਡ ਆ ਬਕਾਇਦਾ, ਜੇ ਕੋਈ ਫਾਸਟ ਕਿੱਟ ਹੁੰਦੀ ਆ, ਜੇ ਕੋਈ ਮੁੱਢਲੀ ਸਹਾਇਤਾ ਦੀ ਲੋੜ ਪਵੇ, ਤੇ ਇਹ ਸਾਰੀ ਇੱਕ ਡਰਾਈਵਰ ਹੀ ਸਾਰਾ ਇਹ ਸਾਰਾ ਚਲਾਉਂਦਾ ਸਿਸਟਮ। ਇਹ ਜੇ ਕੋਈ ਘਟਨਾ ਹੋ ਜੇ ਤਾਂ ਕੋਈ ਅੱਗ ਵਗੈਰਾ ਲੱਗਦੀ ਆ ਤਾਂ ਇਹ ਇਹਦੇ ਲਈ ਆ ਜਿਹੜੇ ਰੱਖੇ ਆ ਸਿਲੰਡਰ। ਤੇ ਇੱਧਰ ਆ ਜਿਹੜਾ ਕਾਰਡ ਕਾਰਡ ਤੇ ਜਿਹੜੇ ਨੇ ਕੋਈ ਟਿਕਟ ਉਹ ਕਰਨੀ ਆ ਉਹਦੇ ਕਾਰਡ ਆਪਦਾ ਡੈਬਿਟ ਕਾਰਡ ਸਕੈਨ ਕਰ ਸਕਦਾ। ਤੇ ਇਹ ਆਪਣੀਆਂ ਛੱਬੀ ਸੀਟਾਂ ਤੇ ਦੂਜੀ ਵੱਡੀ ਬੱਸ ਦੇ ਪਚਵੰਜਾ ਸੀਟਾਂ ਹੁੰਦੀਆਂ ਦੋਸਤੋ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਪੰਜਾਬ ਆਪਣੇ ਦਾ ਕੈਨੇਡਾ ਸਰਕਾਰ ਦਾ। ਲਓ ਜੀ, ਤੇ ਇਧਰਲੇ ਪਾਸੇ ਜੀ ਇਹ ਸਟਾਪ ਆ, ਇਹ ਬੱਸ ਸਟਾਪ ਆ, ਇਹ ਬੱਸ ਸਟਾਪ ਆ ਜੀ ਇੱਥੇ। ਲਓ ਵੀ ਦੋਸਤੋ, ਫੋਰਟ ਸਸਕੈਚੁਅਨ 'ਚ ਅਸੀਂ ਖੜੇ ਆ ਤੇ ਜਿੱਥੇ ਅੱਜ ਤੁਹਾਨੂੰ ਇੱਕ ਆ ਬੱਸ ਸਟਾਪ ਦਿਖਾਉਣਾ। ਇੱਥੇ ਬੱਸ ਸਟਾਪ ਆ ਤੇ ਇਹਦੇ ਤੇ ਜਿਹੜੀਆਂ ਬੱਸਾਂ ਚੱਲਦੀਆਂ, ਜਿਹਨੂੰ ਲੋਕਲ ਬੱਸ ਕਿਹਾ ਜਾਂਦਾ, ਆਪਾਂ ਮਿੰਨੀ ਬੱਸਾਂ ਕਹਿ ਦਿੰਦੇ ਆ ਤੇ ਇਹਨਾਂ ਨੂੰ ਲੋਕਲ ਬੱਸਾਂ ਕਿਹਾ ਜਾਂਦਾ। ਆਹ ਤਾਂ ਮੇਰੇ ਪਿਛਲੇ ਪਾਸੇ ਹੈ ਲੋਕਲ ਬੱਸ ਆ, ਤੇ ਇਹ ਲੋਕਲ ਇੱਧਰ ਚਾਰ ਚੁਫੇਰੇ ਜਿਹੜਾ ਇਹਨਾਂ ਦੀ ਆਬਾਦੀ ਆ ਉਹਦੇ 'ਚ ਜਾਂਦੀ ਆ। ਤੇ ਇਹਦੇ 'ਚ ਜਦੋਂ ਬੈਠਣਾ ਜਾ ਕੇ ਸਵਾਰੀ ਨੇ ਬੈਠਣਾ ਤੇ ਉਹਦੇ 'ਚ ਜਿਹੜੀ ਟਿਕਟ ਆ ਤਿੰਨ ਡਾਲਰ ਟਿਕਟ ਆ ਉਹਦੀ, ਤਿੰਨ ਡਾਲਰ ਜਿਹੜੀ ਲੋਕਲ ਬੱਸ ਦੀ ਇਸ ਦੀ ਟਿਕਟ ਆ। ਤੇ ਜਿਹੜੀ ਆ ਕੰਪਿਊਟਰ ਬੱਸ ਹੁੰਦੀ ਆ ਉਹ ਵੱਡੀ ਬੱਸ ਕਹਿੰਦੇ ਉਹਨੂੰ, ਤੇ ਉਹਦੀ ਪੰਜ ਡਾਲਰ ਆ। ਤੇ ਇੱਕ ਸਿੱਕਾ ਜਿਹੜਾ ਉਹ ਤਿੰਨ ਡਾਲਰ ਜਿਹੜਾ ਸਿੱਕਾ ਪਾਉਣਾ ਅੱਡ ਬਕਸਾ ਬਣਿਆ ਤੁਹਾਨੂੰ ਪਹਿਲਾਂ ਦਿਖਾਇਆ। ਤੇ ਜਿਹਨੇ ਡੈਬਿਟ ਕਾਰਡ ਆ ਜਿਹੜਾ ਉਹਦੇ ਤੇ ਉਹ ਉਹਦੇ ਕਾਰਡ 'ਚ ਅੱਡ ਕੋਈ ਬਣਿਆ ਸਿਸਟਮ ਜਿਹੜਾ ਬਣਿਆ ਉਹਦੇ 'ਚ ਪਾਇਆ ਜਾ ਸਕਦਾ। ਤੇ ਇਹਦੀ ਕੰਡਕਟਰ ਬੱਸ ਤਾਂ ਕੋਈ ਨਹੀਂ ਹੁੰਦਾ, ਇਹਦਾ ਡਰਾਈਵਰ ਹੀ ਹੁੰਦਾ। ਡਰਾਈਵਰ ਨੇ ਸਾਰੀ ਜਿਹੜਾ ਮੇਨਟੇਨ ਕਰਨਾ, ਕਿਉਂਕਿ ਕੋਈ ਟਿਕਟ ਕੱਟਣ ਵਾਲਾ ਤਾਂ ਕੋਈ ਕੰਮ ਹੀ ਨਹੀਂ, ਆਪ ਹੀ ਉਸ ਸਿਸਟਮ ਹੀ ਇਹੋ ਜਿਹਾ ਬਣਾਇਆ ਸਰਕਾਰ ਦਾ।
ਤੇ ਕਿਸੇ ਤਰ੍ਹਾਂ ਦਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਵਿੱਚ ਫਾਸਟ ਏਡ ਬਕਾਇਦਾ ਰੱਖਿਆ ਗਿਆ ਵੀ ਜੇ ਕੋਈ ਕਿਸੇ ਤਰ੍ਹਾਂ ਦੀ ਘਟਨਾ ਹੁੰਦੀ ਆ ਤਾਂ ਕੋਈ ਜ਼ਖਮੀ ਹੋ ਜਾਂਦਾ ਜਾਂ ਹੋਰ ਆ ਜਾਂ ਫਾਇਰ ਹੁੰਦੀ ਆ, ਕੋਈ ਅੱਗ ਲੱਗ ਜੇ ਬੱਸ ਕਿਸੇ ਤਰ੍ਹਾਂ ਦਾ ਕੋਈ ਹੋਵੇ, ਉਹ ਬੁਝਾਉਣ ਲਈ ਵੀ ਰੱਖਿਆ ਗਿਆ। ਤੇ ਹੋਰ ਵੀ ਬਹੁਤ ਵਧੀਆ ਸਹੂਲਤਾਂ ਸਰਕਾਰ ਦੀ ਜਿਹੜੀ ਇੱਥੇ ਨੇੜੇ ਤੇੜੇ ਆਸ-ਪਾਸ, ਕਿਉਂਕਿ ਵੈਸੇ ਤਾਂ ਇੱਥੇ ਗੱਡੀਆਂ ਹੀ ਆ ਲੋਕਾਂ ਕੋਲ, ਜ਼ਿਆਦਾਤਰ ਕਾਰਾਂ ਹੀ ਆ, ਤੇ ਪਰ ਜਿਹੜੇ ਆਮ ਲੋਕ ਆ ਜਿਹੜੇ ਇੱਥੇ ਕੋਈ ਉਹਨਾਂ ਨੇ ਆਸੇ ਲੋਕਲ ਜਾਣਾ ਹੁੰਦਾ, ਜਿਹੜੇ ਆਪਦੇ ਕੰਮ ਕਾਰ ਵਾਲੇ ਲੋਕ ਆ, ਤੇ ਉਹਨਾਂ ਨੂੰ ਇਹ ਬੱਸ ਦੀ ਬਹੁਤ ਵੱਡੀ ਸਹੂਲਤ ਆ। ਤੇ ਉਹ ਬੱਸ ਇੱਕ ਹੋਰ ਦਿਖਾਉਣੇ ਆ ਤੁਹਾਨੂੰ ਉੱਧਰਲੇ ਪਾਸਿਓਂ ਜੀ। ਇੱਧਰਲੇ ਪਾਸੇ ਇਹ ਬੱਸ ਆ ਰਹੀ ਆ ਤੇ ਇੱਥੇ ਪੰਜ ਸੱਤ ਮਿੰਟ ਕੁ ਰੁਕਦੀਆਂ ਇੱਕ ਸਟਾਪ ਤੇ, ਤੇ ਇਹ ਬਕਾਇਦਾ ਇੱਧਰੋਂ ਚੱਲਦੀਆਂ, ਇੱਥੇ ਰੁਕ ਕੇ, ਤੇ ਅੱਧਾ ਘੰਟੇ ਦਾ ਇਹਨਾਂ ਦਾ ਰਸਤਾ ਹੁੰਦਾ। ਅੱਧਾ ਘੰਟਾ ਇਹ ਸਫ਼ਰ, ਮਤਲਬ ਅੱਧੇ ਘੰਟੇ ਦੀ ਇਹਨਾਂ ਦੀ ਬੱਸ ਸਰਵਿਸ ਆ। ਇੱਥੇ ਇੱਕ ਥਾਂ ਤੋਂ ਸਟਾਪ ਤੇ ਉਸ ਥਾਂ ਤੇ ਘੁੰਮ ਫਿਰ ਕੇ ਜਿਹੜੀ ਬੱਸ ਅੱਧੇ ਘੰਟੇ 'ਚ ਹੀ ਆ ਜਾਂਦੀ ਹੈ, ਜਿਹੜੀਆਂ ਸਵਾਰੀਆਂ ਨੂੰ ਆਪਦੇ ਆਪਦੇ ਥਾਂ ਤੇ ਪਹੁੰਚਾ ਕੇ। ਸੋ ਦੋਸਤੋ, ਬਹੁਤ ਵਧੀਆ ਜਿਹੜੀ ਕੈਨੇਡਾ ਸਰਕਾਰ ਦੀਆਂ ਸਹੂਲਤਾਂ। ਅਸੀਂ ਜਿਹੜੀ ਟੈਕਨੋਲੋਜੀ ਇਹਨਾਂ ਦੀ ਜਿਹੜੀ ਜਿਹੜੇ ਹਿਸਾਬ ਨਾਲ ਵੀ ਇੱਕ ਡਰਾਈਵਰ ਹੀ ਇਕੱਲਾ ਸਾਰਾ ਕੁਝ ਉਹ ਕਰ ਲੈਂਦਾ। ਤੇ ਆਪਣੇ ਪੰਜਾਬੀ ਆ ਖਾਸ ਕਰ ਜ਼ਿਆਦਾਤਰ ਜਿਹੜੇ ਬੱਸਾਂ ਦੇ ਡਰਾਈਵਰ ਆ, ਇਹ ਪੰਜਾਬੀ ਬਹੁਤ ਆਪਣੇ ਇੱਥੇ, ਤੇ ਪੰਜਾਬੀਆਂ ਨੇ ਬਹੁਤ ਵੈਸੇ ਇੱਥੇ ਜਿਹੜੇ ਝੰਡੇ ਗੱਡੇ ਆ ਆਪਣੇ ਡਰਾਈਵਰੀ 'ਚ, ਭਾਵੇਂ ਟਰੱਕ ਦੀ ਡਰਾਈਵਰੀ ਹੋਵੇ, ਚਾਹੇ ਬੱਸਾਂ ਦੀ ਡਰਾਈਵਰੀ ਹੋਵੇ, ਜਾਂ ਵੈਸੇ ਉਬਰ ਆ ਜਿਹੜੀਆਂ ਜਿਵੇਂ, ਇਹਦੇ 'ਚ ਪੰਜਾਬੀਆਂ ਦਾ ਬਹੁਤ ਵੱਡਾ ਅਹਿਮ ਯੋਗਦਾਨ ਆ ਤੇ ਸਰਕਾਰ ਨੂੰ ਚਲਾਉਣ 'ਚ ਵੀ ਬਹੁਤ ਵੱਡਾ ਯੋਗਦਾਨ ਆ। ਸੋ ਅੱਜ ਅਸੀਂ ਇਹ ਜਿਹੜੀ ਤੁਹਾਨੂੰ ਬੱਸ ਦੀ ਆਹ ਤਸਵੀਰ ਦਿਖਾ ਰਹੇ ਆ, ਇਹ ਬੱਸ ਤੇ ਮੈਂ ਸਫ਼ਰ ਕਰਕੇ ਆਇਆ ਤੇ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਨਗਰੀ ਤੋਂ ਸਾਡੇ ਵੀਰ ਆ ਇੱਥੇ ਜਿਹੜੇ ਡਰਾਈਵਰ ਸੀ ਇਹਦੇ ਰਾਜ ਸਿੰਘ, ਰਾਜ ਸਿੰਘ ਨੇ ਬਹੁਤ ਵਧੀਆ ਪਿਆਰ ਨਾਲ ਸਾਨੂੰ ਇਹਦਾ ਸਫ਼ਰ ਕਰਾਇਆ ਬੱਸ ਦਾ ਤੇ ਸਾਨੂੰ ਜਾਣਕਾਰੀ ਵੀ ਦਿੱਤੀ ਹੈ ਜਿਹੜੀ, ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਹਾਂ, ਧੰਨਵਾਦ। ਲਓ ਜੀ,
Now
ਅੱਧੇ ਘੰਟੇ 'ਚ ਇੱਥੇ ਸਟਾਪ ਤੇ ਪਹੁੰਚ ਗਈ ਬੱਸ, ਇੱਥੇ ਚੱਲਦੀ।
ਤੋਂ ਜਿਹੜੀ ਇਹ ਲੋਕਲ ਬੱਸ ਆ, ਇਹਦੇ ਛੱਬੀ ਸੀਟਾਂ, ਤੇ ਜਿਹੜੀ ਕੰਪਿਊਟਰ ਬੱਸ ਕਹਿੰਦੇ ਆ ਉਹਨੂੰ, ਵੱਡੀ ਬੱਸ ਨੂੰ ਕੰਪਿਊਟਰ ਬੱਸ ਕਹਿੰਦੇ ਆ, ਤੇ ਉਹਦੇ ਹੁੰਦੀਆਂ ਪਚਵੰਜਾ ਸੀਟਾਂ। ਤੇ ਸਾਨੂੰ ਚਲੀ ਬੱਸ ਦਿਖਾ ਰਹੇ ਹਾਂ ਅੱਜ ਤੁਹਾਨੂੰ, ਤੇ ਇੱਧਰ ਬਾਹਰਲਾ ਸੀਨ ਵੀ ਦਿਖਾਵਾਂਗੇ। ਲਓ ਦੋਸਤੋ,
Eighty seconds to ninety
fort ਸਸਕੈਚੁਅਨ ਤੋਂ ਅਸੀਂ ਲੋਕਲ ਬੱਸ ਚੜ੍ਹੇ ਆ, ਤੇ ਇਹ ਜਿਹੜੀ ਲੋਕਲ ਏਰੀਆ 'ਚ ਬੱਸ ਜਾਂਦੀ ਆ, ਇਹਦਾ ਜਿਹੜਾ ਕਿਰਾਇਆ ਇਹ ਇੱਕ ਪਾਸੇ ਦਾ ਤਿੰਨ ਡਾਲਰ ਆ। ਤੁਹਾਨੂੰ ਦਿਖਾਇਆ ਪਹਿਲਾਂ, ਸਿੱਕਾ ਪੈਂਦਾ ਇੱਕ ਪਾਸੇ, ਤਿੰਨ ਡਾਲਰ ਦਾ ਸਿੱਕਾ ਪਾ ਸਕਦੇ ਆ। ਜੇ ਕਿਸੇ ਨੇ ਸਕੈਨ ਕਰਨਾ ਕਾਰਡ ਆ ਤਾਂ ਸਕੈਨ ਹੋ ਜਾਂਦਾ ਇਹਦਾ ਅਗਲੇ ਪਾਸੇ। ਤੇ ਇਹਦੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਕੰਡਕਟਰ ਨਹੀਂ ਹੁੰਦਾ ਨਾਲ, ਡਰਾਈਵਰ ਹੀ ਹੁੰਦਾ ਇਕੱਲਾ।
ninety-five A M. eighty
ਡਰਾਈਵਰ ਨੇ ਸਾਰੇ ਪਾਸੇ ਮੰਨ ਲਓ ਇਹ ਬੱਸ ਲਿਜਾਣੀ ਹੁੰਦੀ ਆ। ਸੋ ਤੁਹਾਨੂੰ ਤਸਵੀਰਾਂ ਬੱਸ ਦੇ ਦਿਖਾ ਰਹੇ ਹਾਂ। ਇਹ ਮਿੰਨੀ ਬੱਸਾਂ ਆਪਾਂ ਪੰਜਾਬੀ ਪੰਜਾਬ 'ਚ ਮਿੰਨੀ ਬੱਸਾਂ ਕਹਿੰਦੇ ਤੇ ਇੱਥੇ ਲੋਕਲ ਬੱਸ ਕਹਿੰਦੇ ਆ।
Stop requested.
ਲੈ ਵੀ ਦੋਸਤੋ, ਫੋਰਟ ਸਸਕੈਚੁਅਨ 'ਚ ਅਸੀਂ ਖੜ੍ਹੇ ਹਾਂ ਤੇ ਜਿੱਥੇ ਅੱਜ ਤੁਹਾਨੂੰ ਇੱਕ ਆ ਬੱਸ ਸਟਾਪ ਦਿਖਾਉਣਾ। ਇੱਥੇ ਬੱਸ ਸਟਾਪ ਆ ਤੇ ਇਹਦੇ ਤੇ ਜਿਹੜੀਆਂ ਬੱਸਾਂ ਚੱਲਦੀਆਂ, ਜਿਹਨੂੰ ਲੋਕਲ ਬੱਸ ਕਿਹਾ ਜਾਂਦਾ, ਆਪਾਂ ਮਿੰਨੀ ਬੱਸਾਂ ਕਹਿ ਦਿੰਦੇ ਆ ਤੇ ਇਹਨਾਂ ਨੂੰ ਲੋਕਲ ਬੱਸਾਂ ਕਿਹਾ ਜਾਂਦਾ। ਆਹ ਤਾਂ ਮੇਰੇ ਪਿਛਲੇ ਪਾਸੇ ਹੈ ਲੋਕਲ ਬੱਸ ਆ ਤੇ ਇਹ ਲੋਕਲ ਇੱਧਰ ਚਾਰ ਚੁਫੇਰੇ ਜਿਹੜਾ ਇਹਨਾਂ ਦੀ ਆਬਾਦੀ ਆ ਉਹਦੇ 'ਚ ਜਾਂਦੀ ਆ। ਤੇ ਇਹਦੇ 'ਚ ਜਦੋਂ ਬੈਠਣਾ ਜਾ ਕੇ ਸਵਾਰੀ ਨੇ ਬੈਠਣਾ ਤੇ ਉਹਦੇ 'ਚ ਜਿਹੜੀ ਟਿਕਟ ਆ, ਤਿੰਨ ਡਾਲਰ ਟਿਕਟ ਆ ਉਹਦੀ, ਤਿੰਨ ਡਾਲਰ ਜਿਹੜੀ ਲੋਕਲ ਬੱਸ ਦੀ ਇਸ ਦੀ ਟਿਕਟ ਆ। ਤੇ ਜਿਹੜੀ ਆ ਕੰਪਿਊਟਰ ਬੱਸ ਹੁੰਦੀ ਆ, ਉਹ ਵੱਡੀ ਬੱਸ ਕਹਿੰਦੇ ਉਹਨੂੰ, ਤੇ ਉਹਦੀ ਪੰਜ ਡਾਲਰ ਆ। ਤੇ ਇੱਕ ਸਿੱਕਾ ਜਿਹੜਾ ਉਹ ਤਿੰਨ ਡਾਲਰ ਜਿਹੜਾ ਸਿੱਕਾ ਪਾਉਣਾ, ਅੱਡ ਬਕਸਾ ਬਣਿਆ, ਤੁਹਾਨੂੰ ਪਹਿਲਾਂ ਦਿਖਾਇਆ। ਤੇ ਜਿਹਨੇ ਡੈਬਿਟ ਕਾਰਡ ਆ ਜਿਹੜਾ ਉਹਦੇ ਤੇ ਉਹ ਉਹਦੇ ਕਾਰਡ 'ਚ ਅੱਡ ਕੋਈ ਬਣਿਆ ਸਿਸਟਮ ਜਿਹੜਾ ਬਣਿਆ, ਉਹਦੇ 'ਚ ਪਾਇਆ ਜਾ ਸਕਦਾ। ਤੇ ਇਹਦੀ ਕੰਡਕਟਰ ਬੱਸ ਦਾ ਕੋਈ ਨਹੀਂ ਹੁੰਦਾ, ਇਹਦਾ ਡਰਾਈਵਰ ਹੀ ਹੁੰਦਾ। ਡਰਾਈਵਰ ਨੇ ਸਾਰੀ ਜਿਹੜਾ ਮੇਨਟੇਨ ਕਰਨਾ, ਕਿਉਂਕਿ ਕੋਈ ਟਿਕਟ ਕੱਟਣ ਵਾਲਾ ਤਾਂ ਕੋਈ ਕੰਮ ਹੀ ਨਹੀਂ, ਆਪ ਹੀ ਉਸ ਸਿਸਟਮ ਹੀ ਇਹੋ ਜਿਹਾ ਬਣਾਇਆ ਸਰਕਾਰ ਦਾ। ਤੇ ਕਿਸੇ ਤਰ੍ਹਾਂ ਦਾ ਵੀ ਕੋਈ ਇਹੋ ਜਿਹੀ ਗੱਲ ਨਹੀਂ, ਵਿੱਚ ਫਸਟ ਏਡ ਬਕਾਇਦਾ ਰੱਖਿਆ ਗਿਆ ਵੀ ਜੇ ਕੋਈ ਕਿਸੇ ਤਰ੍ਹਾਂ ਦੀ ਘਟਨਾ ਹੁੰਦੀ ਆ ਤਾਂ ਕੋਈ ਜ਼ਖਮੀ ਹੋ ਜਾਂਦਾ ਜਾਂ ਹੋਰ ਆ, ਜਾਂ ਫਾਇਰ ਹੁੰਦੀ ਆ, ਕੋਈ ਅੱਗ ਲੱਗ ਜੇ ਬੱਸ ਕਿਸੇ ਤਰ੍ਹਾਂ ਦਾ ਕੋਈ ਹੋਵੇ, ਉਹ ਬੁਝਾਉਣ ਲਈ ਵੀ ਰੱਖਿਆ ਗਿਆ। ਤੇ ਹੋਰ ਵੀ ਬਹੁਤ ਵਧੀਆ ਸਹੂਲਤਾਂ ਸਰਕਾਰ ਦੀ ਜਿਹੜੀ ਇੱਥੇ ਨੇੜੇ ਤੇੜੇ ਆਸ-ਪਾਸ, ਕਿਉਂਕਿ ਵੈਸੇ ਤਾਂ ਇੱਥੇ ਗੱਡੀਆਂ ਹੀ ਆ ਲੋਕਾਂ ਕੋਲ, ਜ਼ਿਆਦਾਤਰ ਕਾਰਾਂ ਹੀ ਆ, ਤੇ ਪਰ ਜਿਹੜੇ ਆਮ ਲੋਕ ਆ ਜਿਹੜੇ ਇੱਥੇ ਕੋਈ ਉਹਨਾਂ ਨੇ ਆਸੇ ਲੋਕਲ ਜਾਣਾ ਹੁੰਦਾ, ਜਿਹੜੇ ਆਪਦੇ ਕੰਮ ਕਾਰ ਵਾਲੇ ਲੋਕ ਆ, ਤੇ ਉਹਨਾਂ ਨੂੰ ਇਹ ਬੱਸ ਦੀ ਬਹੁਤ ਵੱਡੀ ਸਹੂਲਤ ਆ। ਤੇ ਉਹ ਬੱਸ ਇੱਕ ਹੋਰ ਦਿਖਾਉਣੇ ਆ ਤੁਹਾਨੂੰ ਉੱਧਰਲੇ ਪਾਸਿਓਂ ਜੀ। ਇੱਧਰਲੇ ਪਾਸੇ ਇਹ ਬੱਸ ਆ ਰਹੀ ਆ ਤੇ ਇੱਥੇ ਪੰਜ ਪੰਜ ਸੱਤ ਮਿੰਟ ਕੁ ਰੁਕਦੀਆਂ ਇੱਕ ਸਟਾਪ ਤੇ। ਤੇ ਇਹ ਬਕਾਇਦਾ ਇੱਧਰੋਂ ਚੱਲਦੀਆਂ, ਇੱਥੇ ਰੁਕ ਕੇ, ਤੇ ਅੱਧਾ ਘੰਟੇ ਦਾ ਇਹਨਾਂ ਦਾ ਰਸਤਾ ਹੁੰਦਾ। ਅੱਧਾ ਘੰਟਾ ਇਹ ਸਫ਼ਰ, ਮਤਲਬ ਅੱਧੇ ਘੰਟੇ ਦੀ ਇਹਨਾਂ ਦੀ ਬੱਸ ਸਰਵਿਸ ਆ। ਇੱਥੇ ਇੱਕ ਥਾਂ ਤੋਂ ਸਟਾਪ ਤੇ ਉਸ ਥਾਂ ਤੇ ਘੁੰਮ ਫਿਰ ਕੇ ਜਿਹੜੀ ਬੱਸ ਅੱਧੇ ਘੰਟੇ 'ਚ ਹੀ ਆ ਜਾਂਦੀ ਹੈ, ਜਿਹੜੀਆਂ ਸਵਾਰੀਆਂ ਨੂੰ ਆਪਦੇ ਆਪਦੇ ਥਾਂ ਤੇ ਪਹੁੰਚਾ ਕੇ। ਸੋ ਦੋਸਤੋ, ਬਹੁਤ ਵਧੀਆ ਜਿਹੜੀ ਕੈਨੇਡਾ ਸਰਕਾਰ ਦੀਆਂ ਸਹੂਲਤਾਂ। ਅਸੀਂ ਜਿਹੜੀ ਟੈਕਨੋਲੋਜੀ ਇਹਨਾਂ ਦੀ ਜਿਹੜੀ ਜਿਹੜੇ ਹਿਸਾਬ ਨਾਲ ਵੀ ਇੱਕ ਡਰਾਈਵਰ ਹੀ ਇਕੱਲਾ ਸਾਰਾ ਕੁਝ ਉਹ ਕਰ ਲੈਂਦਾ। ਤੇ ਆਪਣੇ ਪੰਜਾਬੀ ਆ ਖਾਸ ਕਰ ਜ਼ਿਆਦਾਤਰ ਜਿਹੜੇ ਬੱਸਾਂ ਦੇ ਡਰਾਈਵਰ ਆ, ਇਹ ਪੰਜਾਬੀ ਬਹੁਤ ਆਪਣੇ ਇੱਥੇ, ਤੇ ਪੰਜਾਬੀਆਂ ਨੇ ਬਹੁਤ ਵੈਸੇ ਇੱਥੇ ਜਿਹੜੇ ਝੰਡੇ ਗੱਡੇ ਆ ਆਪਣੇ ਡਰਾਈਵਰੀ 'ਚ, ਭਾਵੇਂ ਟਰੱਕ ਦੀ ਡਰਾਈਵਰੀ ਹੋਵੇ, ਚਾਹੇ ਬੱਸਾਂ ਦੀ ਡਰਾਈਵਰੀ ਹੋਵੇ, ਜਾਂ ਵੈਸੇ ਉਬਰ ਆ ਜਿਹੜੀਆਂ ਜਿਵੇਂ, ਇਹਦੇ 'ਚ ਪੰਜਾਬੀਆਂ ਦਾ ਬਹੁਤ ਵੱਡਾ ਅਹਿਮ ਯੋਗਦਾਨ ਆ ਤੇ ਸਰਕਾਰ ਨੂੰ ਚਲਾਉਣ 'ਚ ਵੀ ਬਹੁਤ ਵੱਡਾ ਯੋਗਦਾਨ ਆ। ਸੋ ਅੱਜ ਅਸੀਂ ਇਹ ਜਿਹੜੀ ਤੁਹਾਨੂੰ ਬੱਸ ਦੀ ਆਹ ਤਸਵੀਰ ਦਿਖਾ ਰਹੇ ਆ, ਇਹ ਬੱਸ ਤੇ ਮੈਂ ਸਫ਼ਰ ਕਰਕੇ ਆਇਆ ਤੇ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਨਗਰੀ ਤੋਂ ਸਾਡੇ ਵੀਰ ਆ ਇੱਥੇ ਜਿਹੜੇ ਡਰਾਈਵਰ ਸੀ ਇਹਦੇ, ਰਾਜ ਸਿੰਘ। ਰਾਜ ਸਿੰਘ ਨੇ ਬਹੁਤ ਵਧੀਆ ਪਿਆਰ ਨਾਲ ਸਾਨੂੰ ਇਹਦਾ ਸਫ਼ਰ ਕਰਾਇਆ ਬੱਸ ਦਾ, ਸਾਨੂੰ ਜਾਣਕਾਰੀ ਵੀ ਦਿੱਤੀ ਹੈ ਜਿਹੜੀ, ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।